ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਆਪਣੇ ਆਪ ਨੂੰ ਖੁਸ਼ ਰੱਖਣ ਵਾਸਤੇ ਨਾ ਸਿਰਫ ਆ ਇੱਕ ਚੀਜ਼ ਛੱਡ ਦਿਓ। ਬੇਸ਼ੱਕ ਇਹ ਚੀਜ਼ ਛੱਡਣੀ ਬਹੁਤ ਔਖੀ ਆ, ਪਰ ਜੇਕਰ ਇਸ ਚੀਜ਼ ਨੂੰ ਛੱਡ ਦਿਓਗੇ ਨਾ, ਤੰਦਰੁਸਤ ਵੀ ਰਹੋਗੇ ਤੇ ਖੁਸ਼ ਵੀ ਰਹੋਗੇ। ਤੇ ਉਹ ਕਿਹੜੀ ਚੀਜ਼ ਆ, ਆਓ ਆਪਾਂ ਉਹਦੇ ਬਾਰੇ ਗੱਲ ਕਰੀਏ। ਪਹਿਲਾਂ ਤੇ ਮੈਂ ਗੱਲ ਕਰ ਲਵਾਂ ਕਿ ਜ਼ਰੂਰੀ ਨਹੀਂ ਕਿ ਇਹ ਇੱਕ ਆਦਤ ਜਾਂ ਇੱਕ ਚੀਜ਼ ਸਾਰਿਆਂ 'ਚ ਹੁੰਦੀ ਆ, ਨਹੀਂ, ਕੁਝ ਲੋਕਾਂ ਵਿੱਚ ਇਹ ਚੀਜ਼ ਹੁੰਦੀ ਆ ਜਿਹੜੇ ਫਿਰ ਬਿਮਾਰ ਵੀ ਰਹਿੰਦੇ ਆ ਤੇ ਖੁਸ਼ ਵੀ ਨਹੀਂ ਰਹਿ ਪਾਉਂਦੇ। ਉਹਨਾਂ ਨੂੰ ਇਹ ਚੀਜ਼ ਛੱਡਣ ਦੀ ਜ਼ਿਆਦਾ ਲੋੜ ਆ। ਤੇ ਆਜੋ ਫਿਰ ਪਹਿਲਾਂ ਗੱਲ ਕਰ ਲਈਏ ਕਿ ਵਿਅਕਤੀ ਬਿਮਾਰ ਕਿਉਂ ਹੁੰਦਾ। ਜਦੋਂ ਵੀ ਕੋਈ ਵਿਅਕਤੀ ਬਿਮਾਰ ਹੁੰਦਾ ਨਾ, ਜਾਂ ਕਿਸੇ ਨੂੰ ਕੋਈ ਸਰੀਰਕ ਮੁਸ਼ਕਲ ਆਉਂਦੀ, ਮਾਨਸਿਕ ਤੌਰ 'ਤੇ ਪਰੇਸ਼ਾਨ ਹੁੰਦਾ, ਤੇ ਹਰ ਬਿਮਾਰੀ ਦੀ ਜੜ੍ਹ ਜਿਹੜੀ ਆ ਨਾ ਉਹ ਪਰੇਸ਼ਾਨੀ ਆ, ਟੈਨਸ਼ਨ ਆ। ਬਹੁਤ ਸਾਰੇ ਲੋਕ ਡਿਪਰੈਸ਼ਨ ਦਾ ਸ਼ਿਕਾਰ ਆ ਤੇ ਡਿਪਰੈਸ਼ਨ ਵੀ ਟੈਨਸ਼ਨ ਦੀ ਬਿਮਾਰੀ ਆ ਕਿ ਪਰੇਸ਼ਾਨੀ ਦੀ ਬਿਮਾਰੀ ਆ। ਤੇ ਪਰੇਸ਼ਾਨ ਅਸੀਂ ਕਿਉਂ ਆ? ਅਸੀਂ ਆਪਣੇ ਨਾਲੋਂ ਜ਼ਿਆਦਾ ਦੂਜਿਆਂ ਦੀਆਂ ਪਰੇਸ਼ਾਨੀਆਂ ਚੁੱਕੀ ਫਿਰਦੇ ਹਾਂ। ਆਪਣੀ ਪਰੇਸ਼ਾਨੀ ਸਾਨੂੰ ਘੱਟ ਹੁੰਦੀ ਆ, ਪੂਰੇ ਪਿੰਡ ਦੀ ਜਾਂ ਆਂਢ ਗੁਆਂਢ ਦੀ ਪਰੇਸ਼ਾਨੀ ਸਾਨੂੰ ਜ਼ਿਆਦਾ ਹੁੰਦੀ, ਰਿਸ਼ਤੇਦਾਰਾਂ ਦੀ ਪਰੇਸ਼ਾਨੀ ਸਾਨੂੰ ਜ਼ਿਆਦਾ ਹੁੰਦੀ ਆ। ਤੇ ਫਿਰ ਅਸੀਂ ਨੁਕਸਾਨ ਕਿਹਦਾ ਕਰਦੇ ਹਾਂ? ਨੁਕਸਾਨ ਕਰਦੇ ਅਸੀਂ ਆਪਣੀ ਸਿਹਤ ਦਾ। ਤੇ ਪਰੇਸ਼ਾਨੀਆਂ ਸਾਡੀਆਂ ਕਾਹਦੀਆਂ ਵਾ? ਘਰ ਦੀ ਪਰੇਸ਼ਾਨੀ ਭਾਵੇਂ ਅਸੀਂ ਘੱਟ ਲਈਏ, ਪਰ ਆਂਢੀਆਂ ਗੁਆਂਢੀਆਂ ਦੀ ਪਰੇਸ਼ਾਨੀ ਸਾਨੂੰ ਜ਼ਿਆਦਾ ਹੁੰਦੀ ਆ, ਜਿਸ ਕਰਕੇ ਫਿਰ ਅਸੀਂ ਬਿਮਾਰ ਹੁੰਦੇ ਹਾਂ, ਅਸੀਂ ਟੈਨਸ਼ਨ ਲੈਂਦੇ ਹਾਂ ਤੇ ਅਸੀਂ ਡਿਪਰੈਸ਼ਨ ਦਾ ਸ਼ਿਕਾਰ ਹੁੰਦੇ ਹਾਂ। ਪਰੇਸ਼ਾਨੀਆਂ ਕਾਹਦੀਆਂ? ਕਿਸੇ ਦੇ ਘਰ ਕੋਈ ਆ ਗਿਆ, ਮੈਨੂੰ ਪਤਾ ਹੋਣਾ ਚਾਹੀਦਾ ਕਿ ਉਹ ਕੌਣ ਆਇਆ, ਉਹ ਕਿੱਧਰ ਆਇਆ, ਕਿਉਂ ਆਇਆ। ਇਹ ਪਰੇਸ਼ਾਨੀ। ਅਗਲਾ ਚਾਹੇ ਹੋ ਕੇ ਚਲੇ ਵੀ ਜਾਵੇ, ਪਰ ਕੁਝ ਭੈਣਾਂ ਦਾ ਸੁਭਾਅ ਹੁੰਦਾ ਸਾਰਾ ਦਿਨ ਇਸੇ ਵਲਵਲੇ 'ਚ ਹੀ ਲੰਘ ਜਾਂਦਾ ਕਿ ਉਹ ਕੌਣ ਹੋ ਸਕਦਾ, ਉਹ ਕਿੱਧਰ ਆਇਆ, ਉਹ ਪਹਿਲਾਂ ਤੇ ਕਦੀ ਵੇਖਿਆ ਨਹੀਂ। ਗਵਾਂਢੀਆਂ ਨੇ ਕਾਰ ਲੈ ਲਈ, ਉਹਨਾਂ ਕਾਰ ਲੈ ਲਈ, ਉਹਨਾਂ ਦੀ ਕਾਰ ਬਹੁਤ ਵੱਡੀ ਆ, ਸਾਡੀ ਤੇ ਛੋਟੀ ਆ, ਹੁਣ ਉਹ ਸਾਡੇ ਨਾਲੋਂ ਜ਼ਿਆਦਾ ਵੱਡੇ ਨਜ਼ਰ ਆਉਣਗੇ, ਉਹਨਾਂ ਨੂੰ ਇਹ ਕਿਉਂ ਮਿਲ ਗਈ, ਅਸੀਂ ਪਹਿਲਾਂ ਕਿਉਂ ਨਹੀਂ ਲਈ? ਇਹ ਵੀ ਇੱਕ ਪਰੇਸ਼ਾਨੀ। ਗੁਆਂਢੀਆਂ ਦੇ ਮੁੰਡੇ ਨੇ ਤਰੱਕੀ ਕਰ ਲਈ, ਇਹ ਵੀ ਸਾਡੀ ਪਰੇਸ਼ਾਨੀ ਕਿ ਸਾਡਾ ਤੇ ਵਿਹਲਾ ਤੁਰਿਆ ਫਿਰਦਾ, ਸਾਡੇ ਨੂੰ ਤੇ ਅਜੇ ਤੱਕ ਕੋਈ ਕੰਮ ਨਹੀਂ ਮਿਲਿਆ। ਗੁਆਂਢੀਆਂ ਦੇ ਮੁੰਡਾ ਰੁਜ਼ਗਾਰ 'ਤੇ ਲੱਗ ਗਿਆ, ਉਹ ਪੈਸੇ ਕਮਾਉਣ ਲੱਗ ਗਿਆ, ਇਹ ਵੀ ਇੱਕ ਵੱਡੀ ਪਰੇਸ਼ਾਨੀ। ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਜਿਹੜੀਆਂ ਪਰੇਸ਼ਾਨੀਆਂ ਨੂੰ ਅਸੀਂ ਵੱਡੀਆਂ ਬਣਾ ਕੇ ਨਾ ਆਪਣੇ ਦਿਮਾਗ 'ਚ ਰੱਖਦੇ ਹਾਂ। ਆਪਣੇ ਘਰ ਦੀ ਪਰੇਸ਼ਾਨੀ ਨਹੀਂ, ਲੋਕ ਕੀ ਕਰਦੇ ਫਿਰਦੇ ਉਹਨਾਂ ਦੀ ਪਰੇਸ਼ਾਨੀ ਵੱਧ ਆ। ਕਿਸੇ ਨੇ ਕੋਠੀ ਪਾ ਲਈ, ਉਹਨੇ ਕਿਉਂ ਪਾ ਲਈ? ਜੇ ਕੋਈ ਤਰੱਕੀ ਕਰ ਗਿਆ, ਕਾਰੋਬਾਰ ਤੇ ਸਾਡੇ ਇੱਕੋ ਜਿਹੇ ਆ, ਉਹ ਤਰੱਕੀ ਕਿਵੇਂ ਕਰ ਗਿਆ?
ਉਹਦੇ ਕੋਲ ਇੰਨਾ ਪੈਸਾ ਕਿਉਂ ਆ ਗਿਆ, ਮੇਰੇ ਕੋਲ ਕਿਉਂ ਨਹੀਂ ਆਇਆ, ਮੈਂ ਕਿਉਂ ਥੱਲੇ ਰਹਿ ਗਿਆ। ਭਾਈ, ਹੋ ਸਕਦਾ ਉਹਨੇ ਤੁਹਾਡੇ ਤੋਂ ਵੱਧ ਮਿਹਨਤ ਕੀਤੀ ਹੋਵੇ, ਉਹ ਤੁਹਾਡੇ ਤੋਂ ਜ਼ਿਆਦਾ ਜਾਣਕਾਰੀ ਰੱਖਦਾ ਹੋਵੇ ਉਸ ਕੰਮ ਬਾਰੇ, ਉਹਦਾ ਸਮਾਂ ਚੰਗਾ ਆ ਗਿਆ, ਉਹ ਤਰੱਕੀ ਕਰ ਗਿਆ। ਤੁਹਾਡਾ ਜਦੋਂ ਸਮਾਂ ਆਊਗਾ, ਤੁਸੀਂ ਵੀ ਕਰ ਲਓਗੇ। ਪਰ ਇਹ ਗੱਲਾਂ, ਇਹ ਪਰੇਸ਼ਾਨੀਆਂ ਜਿਹੜੀਆਂ ਨਾ, ਫਜ਼ੂਲ ਦੀਆਂ ਪਰੇਸ਼ਾਨੀਆਂ, ਜਿਹਦੇ ਵਿੱਚ ਵਿਅਕਤੀ ਕੁਛ ਨਹੀਂ ਕਰ ਸਕਦਾ। ਸਮੇਂ ਦੇ ਨਾਲ ਸਾਰਾ ਕੁਛ ਹੋਣਾ, ਤੁਹਾਡੀ ਮਿਹਨਤ ਨੇ ਰੰਗ ਲੈ ਕੇ ਆਉਣਾ, ਫਿਰ ਤੁਸੀਂ ਤਰੱਕੀ ਕਰਨੀ ਆ। ਇਹੋ ਜਿਹੀਆਂ ਸੋਚਾਂ ਸੋਚ ਸੋਚ ਕੇ ਇੰਨਾ ਪ੍ਰੈਸ਼ਰ ਦਿਮਾਗ 'ਤੇ ਰੱਖਣਾ, ਇੰਨਾ ਬੋਝ ਦਿਮਾਗ 'ਤੇ ਰੱਖਣਾ ਅਤੇ ਫਿਰ ਕਹਿਣਾ ਕਿ ਅਸੀਂ ਪਰੇਸ਼ਾਨ ਰਹਿੰਦੇ, ਅਸੀਂ ਡਿਪਰੈਸ਼ਨ 'ਚ ਚਲੇ ਗਏ ਹਾਂ, ਸਾਨੂੰ ਬਹੁਤ ਸਾਰੀਆਂ ਮੁਸ਼ਕਲਾਂ ਪੈਦਾ ਹੋ ਗਈਆਂ, ਅਸੀਂ ਬਿਮਾਰ ਰਹਿਣ ਲੱਗ ਗਏ ਹਾਂ। ਜਦੋਂ ਸਾਡੀ ਸੋਚ ਹੀ ਇੰਨੀ ਨੈਗੇਟਿਵ ਆ ਤੇ ਫਿਰ ਬਿਮਾਰ ਤਾਂ ਆਪ ਹੀ ਹੋਣਾ। ਅਤੇ ਜੇਕਰ ਵਿਅਕਤੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਸਿਰਫ ਅਤੇ ਸਿਰਫ ਆਪਣੇ ਕੰਮ ਵੱਲ ਧਿਆਨ ਦੇਵੇ, ਤਾਂ ਉਹ ਖੁਸ਼ ਵੀ ਰਹੂਗਾ। ਜੇਕਰ ਦੂਜਿਆਂ ਦੀ ਖੁਸ਼ੀ ਦੇ ਵਿੱਚ ਇਨਸਾਨ ਖੁਸ਼ ਹੋਊਗਾ ਨਾ, ਤਾਂ ਉਹਦੇ ਘਰ ਖੁਸ਼ੀਆਂ ਆਪਣੇ ਆਪ ਭੱਜੀਆਂ ਆਉਣਗੀਆਂ। ਜੋ ਦੂਜਿਆਂ ਦੀ ਖੁਸ਼ੀ 'ਚ ਸ਼ਾਮਲ ਹੁੰਦਾ, ਜੋ ਦੂਜੇ ਨੂੰ ਵੇਖ ਕੇ ਖੁਸ਼ ਹੁੰਦਾ ਨਾ, ਉਹ ਆਪ ਜ਼ਰੂਰ ਖੁਸ਼ ਹੋਵੇਗਾ। ਕਿਉਂਕਿ ਜਿੱਦਾਂ ਦਾ ਸਮਾਂ ਚੱਲ ਰਿਹਾ, ਵਿਅਕਤੀ ਨੂੰ ਨਿੱਕੀਆਂ ਨਿੱਕੀਆਂ ਖੁਸ਼ੀਆਂ ਲੱਭਣੀਆਂ ਪੈਂਦੀਆਂ। ਤੁਸੀਂ ਨਿੱਕੀਆਂ ਨਿੱਕੀਆਂ ਖੁਸ਼ੀਆਂ 'ਚ ਖੁਸ਼ ਹੋਣਾ ਸਿੱਖੋ। ਇਹੋ ਜਿਹੀਆਂ ਪਰੇਸ਼ਾਨੀਆਂ ਜਿੱਥੇ ਤੁਸੀਂ ਕੁਛ ਨਹੀਂ ਕਰ ਸਕਦੇ। ਗਵਾਂਢੀਆਂ ਨੇ ਗੱਡੀ ਲੈ ਲਈ, ਤੁਸੀਂ ਖੁਸ਼ ਹੋਵੋ ਕਿ ਉਹਨਾਂ ਲਈ, ਜੇ ਉਹਨਾਂ ਲਈ ਤੁਸੀਂ ਵੀ ਲਓਗੇ। ਕਿਸੇ ਨੇ ਪਹਿਲਾਂ ਲੈ ਲਈ, ਕਿਸੇ ਨੇ ਬਾਅਦ ਵਿੱਚ ਲੈ ਲਈ। ਜੇ ਕਿਸੇ ਦਾ ਬੱਚਾ ਤਰੱਕੀ ਕਰ ਗਿਆ, ਤੁਸੀਂ ਖੁਸ਼ ਹੋਵੋ, ਤੁਹਾਡਾ ਵੀ ਕਰੇਗਾ। ਅਤੇ ਜੇਕਰ ਇਹੋ ਵਿਅਕਤੀ ਨੇ ਸੋਚ ਸੋਚ ਕੇ ਸੜੀ ਜਾਣਾ, ਸੜੀ ਜਾਣਾ, ਤਾਂ ਫਿਰ ਬਿਮਾਰੀਆਂ ਲੱਗਣ ਤੋਂ ਕੌਣ ਰੋਕ ਸਕਦਾ? ਫਿਰ ਇਹਨਾਂ ਬਿਮਾਰੀਆਂ ਲੱਗਣ ਤੋਂ ਕੋਈ ਨਹੀਂ ਰੋਕ ਸਕਦਾ। ਸੋ ਆਪਣੀ ਇਸ ਸੋਚ ਨੂੰ ਬਦਲ ਕੇ ਨਾ, ਜੇਕਰ ਵਿਅਕਤੀ ਇਹੋ ਜਿਹੀ ਸੋਚ ਛੱਡ ਦੇਵੇਗਾ ਨਾ, ਤਾਂ ਉਹ ਖੁਸ਼ ਰਹਿਣ ਲੱਗੇਗਾ। ਅਤੇ ਜੇਕਰ ਵਿਅਕਤੀ ਖੁਸ਼ ਰਹਿਣ ਲੱਗੇਗਾ ਨਾ, ਤਾਂ ਉਹਦੀਆਂ ਅੱਧੀਆਂ ਬਿਮਾਰੀਆਂ ਜਿਹੜੀਆਂ ਨਾ, ਉਹ ਆਪਣੇ ਆਪ ਖਤਮ ਹੋ ਜਾਣਗੀਆਂ। ਅਤੇ ਜਿਹੜੀਆਂ ਬਿਮਾਰੀਆਂ ਉਹਨੂੰ ਪਰੇਸ਼ਾਨ ਰਹਿਣ ਨਾਲ ਲੱਗਣੀਆਂ ਨਾ, ਉਹ ਨਹੀਂ ਲੱਗਣਗੀਆਂ ਅਤੇ ਬੰਦਾ ਤੰਦਰੁਸਤ ਰਹੇਗਾ। ਸੋ ਆਪਣੀ ਸੋਚ ਨੂੰ ਇੰਨਾ ਬਦਲ ਲਵੋ ਕਿ ਦੂਜਿਆਂ ਦੀ ਖੁਸ਼ੀ 'ਚ ਖੁਸ਼ ਹੋਵੇ। ਅਤੇ ਬਾਕੀ ਇਹ ਟੈਨਸ਼ਨ, ਇਹ ਪਰੇਸ਼ਾਨੀਆਂ ਤੋਂ ਬਚਣ ਵਾਸਤੇ ਆਪਣੇ ਆਪ ਨੂੰ ਬਿਜ਼ੀ ਰੱਖਣਾ ਜਿਹੜਾ ਉਹ ਬਹੁਤ ਜ਼ਰੂਰੀ ਆ। ਤੁਸੀਂ ਬਿਜ਼ੀ ਰੱਖੋ ਆਪਣੇ ਆਪ ਨੂੰ, ਤੁਹਾਡਾ ਦਿਮਾਗ ਹੀ ਇਸ ਪਾਸੇ ਨਹੀਂ ਜਾਵੇਗਾ। ਕੋਸ਼ਿਸ਼ ਕਰਕੇ ਵੇਖੋ, ਫਿਰ ਤੁਹਾਡੀ ਆਪਣੇ ਆਪ ਆਦਤ ਹੀ ਇਸ ਤਰ੍ਹਾਂ ਦੀ ਬਣ ਜਾਵੇਗੀ ਕਿ ਤੁਸੀਂ ਲੋਕਾਂ ਵੱਲ ਧਿਆਨ ਨਹੀਂ ਦਿਓਗੇ, ਲੋਕਾਂ ਵੱਲ ਝਾਤੀਆਂ ਨਹੀਂ ਮਾਰੋਗੇ ਕਿ ਕੌਣ ਕੀ ਕਰ ਰਿਹਾ, ਅਤੇ ਤੁਸੀਂ ਖੁਸ਼ ਹੋਣੇ ਸ਼ੁਰੂ ਹੋ ਜਾਵੋਗੇ। ਸੋ ਉਮੀਦ ਕਰਦੀ ਹਾਂ ਕਿ ਅੱਜ ਦੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਖੁਸ਼ ਰਹੋ, ਹੱਸਦੇ ਰਹੋ।